ਹੁਣ ਮੈਨੂੰ ਕਿੰਨੇ ਦੀ ਹੈ?
ਖਾਲੀ ਕਰੀ ਹੈਗਾ, ਤੈਨੂੰ ਕਹਿ ਤਾਂ ਛੱਡੀ ਆ ਜੋੜ ਤੇ ਪੈਣ ਦਾ
ਕਿੰਨੇ ਦੀ? ਯੈਸ ਜਾਂ ਨੋ ਬਸ। ਲਾ ਪਰੀ ਦੀ ਗਾਂ ਲੈ ਜਾਂਦੇ ਹੈ।
ਨਾ ਉਹ ਭਰਾਵਾ ਪੈਣ ਦੀ ਆਪ ਲਈ ਆ, ਕਸਮ ਲੱਗੇ
ਕੰਜਰ ਦਾ ਤੂੰ ਤਾਂ ਮੂਹਰੋਂ ਆਇਆ ਫਾਟਕ ਲਾ।
ਕਸਮ ਲੱਗੇ ਬਾਈ। ਕੌਣ ਦਿੰਦਾ ਬਾਈ ਯਾਰ? ਹੁਣ ਤੁਸੀਂ ਮੰਡੀ 'ਚ ਨਹੀਂ ਪਤਾ ਕੋਈ ਘੱਟ ਮੰਗਦਾ, ਲਾਂਗ ਤੋਂ ਘੱਟ ਕੋਈ ਦੱਸ ਦੇ, ਕੋਈ ਮੁੱਲ ਕਰਦਾ ਤਾਂ
ਕਿੰਨੇ ਦੀ ਹੁਣ ਮੇਰੇ ਵਾਸਤੇ?
ਕਹੇ ਤਾਂ ਬਸ ਸਾਨੂੰ ਆਏ ਚੱਲ ਟਾਈਮ ਨਾਲ ਵਿਕ ਜੂਗੀ, ਮਗਦਾਂ ਵਾਲੇ ਐਵੇਂ ਮੁੜ ਕੇ ਕਿਤੇ ਧਾਰ ਧਾਰ ਵਾਲੇ ਚੱਕਰ 'ਚ ਫਸਾ ਲਾਂਗੇ।
ਹਾਂ ਜਾਂ ਨਾ? ਹਾਂ ਜਾਂ ਨਾ ਕਿੰਨੇ
ਨਹੀਂ
ਯਾਰ?
ਟਾਈਮ ਨਾਲ ਤੂੰ ਵੇਚਦਾ ਹੀ ਨਹੀਂਗਾ।
ਨਹੀਂ ਬਾਈ ਯਾਰ, ਆਪਾਂ ਵੇਚਦੇ ਨਹੀਂ।
ਦੱਸੇ ਅਸੀਂ ਕਿੰਨੇ ਦੀ ਹੁਣ?
ਕਹਿ ਤਾਂ ਬਾਈ ਯਾਰ, ਤੂੰ ਹੀ ਕਹਿਣਾ ਬਸ ਹੁਣ ਤਾਂ ਨਹੀਂ ਹੁੰਦੀ, ਆਪਾਂ ਪੈਣ ਦੀ ਵੀ ਨਹੀਂ ਵੇਚਦੇ।
ਲਾਂਗ ਉੱਤੇ ਕਰ ਲਾ ਫਿਰ। ਕਿੰਨੇ ਦੀ ਲੈ? ਤੂੰ ਮੈਨੂੰ ਕਹਿ ਕੇ ਮੋੜੀ, ਕਹਿ ਕੇ ਮੋੜ ਯਾਰ।
ਤੂੰ ਕਹਿਣਾ ਬਾਈ ਯਾਰ, ਮੈਂ ਤਾਂ ਕਹਿਤਾ ਤੈਨੂੰ ਆਈ ਤੇਰੀ ਉਹ ਖਰੀ ਆ, ਦੂਜੀ ਹੁੰਦੀ ਫੜਾ ਆਂਦੇ ਭੈਣ ਚੋਦ ਦੇ।
ਨਾ ਇੱਕ ਵਾਰੀ ਕਹਿ, ਇੱਕ ਵਾਰੀ ਕਹਿ ਯਾਰ, ਕੀ ਆਣਾ? ਚੱਲ ਬੋਲ, ਸਮਝਾਈ ਕਰਾਂ।
ਤੂੰ ਕਹਿਣਾ ਬਾਈ ਯਾਰ, ਮੈਂ ਤੂੰ ਕਹਿਣਾ, ਤੇਰੇ ਕਿਤੋਂ ਗੱਡੀ ਚੱਲੂ?
ਇੱਕ ਵਾਰੀ ਕਹਿ ਲਾਸਟ, ਹਾਂ ਹਾਂ ਜਾਂ ਨਾ ਵਾ।
ਨਹੀਂ ਹੁੰਦੀ, ਟਾਈਮ ਬਰਬਾਦ ਕਰਦੇ
ਫਿਰ ਕਿੰਨੇ ਦੀ ਲਾਸਟ?
ਬਾਈ। ਇੱਥੇ ਹੀ ਵੇਚਾਂਗੇ ਭਾਵੇਂ ਬੇਗੀ ਵੇਚ ਦਾਂਗੇ, ਘਰੇ ਚਵਾ ਕੇ ਵੇਚ ਦਾਂਗੇ ਤੈਨੂੰ।
ਉਹ ਨਖਰਾਈ ਤਾਂ ਦੋ ਸਾਹਮਣੇ ਲੈਣੇ, ਉਹਦੇ ਕਿਹੜਾ ਉੱਲਾ ਗਾਹਕ ਦੇ ਆਪਾਂ ਉਹਲੇ।
ਕਸਮ ਲੱਗੇ ਤੈਨੂੰ ਜਿਹੜੀ ਗੱਲ ਕਹਿਤੀ ਕਹਿਤੀ ਵੀ ਚੱਲ ਤੁਹਾਡਾ ਬੰਦਾ ਉਹਦਾ ਆਵਾਜ਼ ਮਾਰੀ ਆ ਮੈਨੂੰ, ਆਪਾਂ ਤਾਂ ਕਰਕੇ ਕਹਿੰਦੇ ਆ।
ਹੁਣ ਫਿਰ ਕੀ ਮਾਣ ਆ ਮੇਰਾ?
ਨਿਕਾਲ ਉੱਤੇ ਉਦੋਂ ਵੀ ਨਾ ਸਾਡੇ ਏਰੀਏ ਦੇ ਬੁੱਟ ਵਿੱਚ ਖੜੇ ਵੀ ਮਗਰ ਤਾਂ ਇਧਰੋਂ ਖਾਈ ਮੈਂ ਬੋਲੀ 'ਚ ਰੱਖੀ, ਅਗਲਾ ਕਹਿੰਦਾ ਸਾਨੂੰ ਕੁਛ ਹੋਰ ਕਹਿ ਦੇ।
ਹੁਣ ਕਿੰਨੇ ਦੀ ਫਿਰ? ਯੈਸ ਯੈਸ ਜਾਂ ਨੋ ਬਸ ਇੱਕੋ ਵਾਰੀ ਕਹਿ ਦੇ ਯਾਰ, ਕਹਿ
ਮੈਂ ਤੈਨੂੰ ਕਹਿ ਛੱਡੀਆਂ ਬਈ ਯਾਰ।
चाचा
ਜਾਵਾਂ ਇੱਕੋ ਵਾਰ।
ਓਏ ਗਾਂ ਤਾਂ ਨਾ ਬਾਲੇ ਪੈਸੇ ਦੇ ਸੀ।
छाव में आ जाएंगे।
ਨਰਮਲ
एक मिनट चाचा, एक मिनट,
ਇੱਕ ਮਿੰਟ ਕਾਕਾ,
ਬਾਤ
ਚਾ ਖੜ ਜਾ, ਇਹ
एक मिनट बात।
ਬਾਲੇ
ਘਰੇ ਘਰੇ ਚਲੋ।
ਮੈਂ ਤਾਂ ਪੁੱਛ ਕੇ ਹੀ ਜਾਣਾ ਹੈ, ਪੁੱਛ ਕੇ ਹੀ ਜਾਣਾ।
ਇਹ ਕਿਹੜਾ ਲੈਂਦਾਗਾ, ਇਹ ਨਹੀਂ ਕਹਿੰਦਾ ਛੋਟਾ ਹਜੇ ਕਰਦੇ ਦਾ, ਹੌਲੀ ਹੌਲੀ ਕਰੂਗਾ ਤਾਂ।
ਤੂੰ ਆਹੀ ਦੇ ਦੇ ਯਾਰ, ਠੀਕ ਹੈ।
ਉਹ ਅੱਗੇ ਕਿਤੇ ਰੱਖਿਆ ਕਿ ਨਸ਼ੀ ਆ।
ਕੱਚੇ ਨਹੀਂ ਕਹਿੰਦਾ ਮੈਂ ਵੀ, ਜੇ ਤਾਂ ਤੇਰੇ ਧਿਆਨ ਚਾਹੀਦਾ ਬੱਚਾ ਲਾ ਦੀ।
ਨਹੀਂ ਮੈਂ ਤੈਨੂੰ ਇੱਕ ਤੂੰ ਮੈਨੂੰ ਕਹਿਤਾ ਵੀ ਸਾਮੀ ਗੱਲ ਸੁਣਾ ਦੇ, ਆਪਾਂ ਤੈਨੂੰ ਸਾਮੀ ਗੱਲ ਸੁਣਾਤੀ, ਮੰਗਣ ਨੂੰ ਭਾਵੇਂ ਕੁਛ ਹੀ ਮੰਗੀ ਚੱਲ ਗਏ।
ਠੀਕ ਨਹੀਂ ਫਿਰ ਹੋਰ ਹੋਰ ਉਹ ਤਾਂ ਸੁਣ ਲਿਆ।
ਨਹੀਂ ਆਪਦੀ ਵੀ ਨਹੀਂ, ਹੋਰ ਹਜ਼ਾਰ ਘੱਟ ਦੇ ਦੇ।
ਹੋਰ ਹਜ਼ਾਰ ਕੰਮ ਦੇ ਦੋ ਜੀ, ਕਹਿੰਦਾ ਜ਼ਿਆਦਾ ਫਰਕ ਨਹੀਂ ਹੈਗਾ।
ਕਿੰਨੇ ਦੀ ਹੁਣ ਸਾਨੂੰ ਤੂੰ?
ਮੈਂ ਤੈਨੂੰ ਕਹਿ ਛੱਡੀ ਆ ਬਸ ਯਾਰ, ਬਸ ਕਹਿ ਤੀ ਤੈਨੂੰ ਜਵਾਨੋਂ ਜਿੰਨੇ ਤੇ ਤੂੰ ਮੰਗ ਲਿਆ ਉਹ ਲਾਉਂਦਾ ਮੈਨੂੰ ਭੈਣ ਚ।
ਹਾਂ ਨਾ ਬਸ ਜਮਾ ਜਿਆਦਾ ਬੱਚਾ ਲੈ ਕੇ ਜਾਂ ਚੁੱਪ ਕਰ ਜਾ ਬਸ। ਦੋ ਗੱਲਾਂ ਨਹੀਂ, ਇੱਕ ਗੱਲ। ਹਾਂ ਓਏ ਉਹ ਨਹੀਂ ਇੰਨਾ ਭਾਵਾਂ ਵਾਲੇ ਉਹ ਜਾਣਦੇ ਸਾਨੂੰ ਜਾਣ।
ਆਹ ਕਸਮ ਲੱਗੇ ਯਾਰ ਇਹਦੀ ਯਾਰ, ਹਜ਼ਾਰਾਂ ਪਸ਼ੂ ਵੇਚ ਕਿਹੜਾ ਕਾਰੀ ਪਸ਼ੂ ਵੇਚਦਾ ਸਾਡਾ ਇਹ।
चाचा और नहीं तोड़, और रहने दे, रहने दे, नहीं तोड़ने यार, क्यों परेशान।
ਤੋਰੀ ਕਾਂ ਓਏ ਕੋਈ ਤੋੜ ਦੇ ਬੱਛੀ ਮਗਰ ਵੀ ਯਾਰ,
और बेचारी को क्यों बछड़ा एक बच्ची नहीं। मैं क्या बोल रहा हूँ और चाचा मेरी बात सुन, ये तो तेरे पे भरोसा करके गाय सुई हुई नहीं तो मैं क्या बोल, जमा लास्ट कितने की देनी?
ਜੇ ਫੇਰ ਕੀ ਸਭ ਕੁਛ ਦੀ ਗਰੰਟੀ ਆ। ਹੋਰ ਦੱਸ ਤੋੜ ਦੇ,
और नहीं तोड़नी यार, खड़ी रहने दे यार, क्यों परेशान कर रहा है यार तेरे।
ਹਾਂ ਜਾਂ ਨਾ ਯਾਰ,
ਤੂੰ ਕਹਿਣਾ ਬਈ ਯਾਰ
और रहने दे, रहने दे बेचारी परेशान नहीं कर।
ਜੋੜ ਉੱਤੇ ਕਰ ਲੈਂਦੇ।
ਨਹੀਂ ਵੇਚਦੇ ਬਈ ਯਾਰ।
ਕਿੰਨੇ ਦੀ ਵੇਚਦਾ ਫਿਰ?
ਉਹਨੂੰ ਪੁੱਛ ਕੀ ਲਾਉਂਦਾ, ਕਿੰਨੇ ਦੀ ਕਹੇ, ਉਹਨੂੰ ਪੁੱਛ ਕਿੰਨੀ ਲਾਉਂਦਾ, ਉਹਨੂੰ ਪੁੱਛ ਲਾ।
ਕਿੰਨੇ? ਓਏ ਉਹ ਪੁਖਤੇ ਵਾਲੇ ਉਹ ਨਖਰਾਈ ਵੀ ਖੰਬਸ ਮੰਗਣੀ ਆ
ਤੂੰ ਮੰਗੀ ਜਾਂ ਵੀ ਮੰਗ ਦੇ ਦਾਂ, ਕੋਈ ਚੱਕਰ ਨਹੀਂ।
क्या बोल रहा है चाचा?
ਤੇ ਸਾਨੂੰ ਦੇ ਤੇ ਸਾਨੂੰ ਦੇ ਦੀ ਜੋੜ ਉੱਤੇ ਅਸੀਂ ਕਰਨੇ ਖੰਬਸ ਸਾਨੂੰ।
ਮਾਝੀ ਦੀ ਉਹਨੂੰ ਕਹੇ ਕਿ ਤੂੰ ਛੱਡ ਲਾ ਬੱਚਾ
ਲੈ
जाओ भाई जी।
ਦਿੰਨਾ ਬਾਈ।
ਉਹਨਾਂ ਨੇ ਰਲਾਇਆ ਤੈਨੂੰ, ਉਹ ਮੰਗਦੇ ਆ, ਫਿਰ ਆਪਾਂ ਕਿਹੜਾ ਉਹਨਾਂ ਨੂੰ ਕਹਿ ਤਾ ਕੁਛ।
ਹੁਣ ਫਿਰ ਕਿੰਨੇ ਦੀ,
ਇਹਨੇ ਦੀ ਵੇਚਾਂਗੇ ਯਾਰ, ਹੁਣ
ये सिंग
ਕਿੰਨੇ ਦੀ ਆ
ਵਿਕ ਜੇ ਭਾਜੀ ਘੰਟੇ ਨੂੰ ਵਿਕ ਜੇ।
सिंग सिंग काटने का दो सौ देता, सौ रुपया लेते हैं यार सब,
ਦੋ ਸੌ ਵੇਲਾ ਨੂੰ ਖਰਚ, ਉਹ ਸੌ ਵਾਲੇ ਵੀ ਫਿਰਦੇ ਹੈਗੇ ਯਾਰ।
और सब सौ लेते हैं, दो सौ कौन सा लेते हैं?
ਹੁਣ ਆਪ ਤੁਸੀਂ ਹੁਣ ਤੂੰ ਗੱਲ ਸੁਣ ਮੇਰੀ, ਤੂੰ ਹੱਥ ਨੇ ਬਣਵਾਵੇਂਗਾ ਗੱਡੀ ਭਰਨ ਵੇਲੇ, ਉਦੋਂ ਭਾਵੇਂ ਅੱਸੀ ਲੈ ਲੈਣਾ। ਹੁਣ ਆਹ ਗੱਲ ਤਾਂ ਮੌਕੇ ਦੀ ਆ, ਹੁਣ ਪਿੰਡਾਂ 'ਚ ਦੋ ਸੌ ਹੀ ਦਿੰਦੇ ਆ ਅਸੀਂ, ਨਾਲੇ ਹੋਰ ਸਿੰਘ ਇੰਚੀ ਘੱਟ ਜਾਂਦਾ।
ਉਹ ਫਿਰ ਬਾਹਲਾ ਐਵੇਂ।
ਹਾਂ ਗੱਲ ਇਹ ਹਾਂ ਨਹੀਂ ਬਾਈ ਯਾਰ, ਮੈਂ ਕਹਿ ਮੈਨੂੰ ਇਹ ਆ ਵੀ ਜਿਸਨ ਵਾਲੀ ਗੱਲ ਸੁਣਾ ਦੇ ਆਪਾਂ ਨੂੰ ਉਸ ਹਿਸਾਬ
ਫਿਰ ਬੋਲ ਹੁਣ ਕਿੰਨੇ ਦੀ ਫਿਰ ਯਾਰ, ਕਿੰਨੇ ਦੀ ਕਹਦਾ ਤੈਨੂੰ ਕਿਹਾ, ਮੈਂ ਤਾਂ ਨਹੀਂ ਕਿਹਾ।
कितने की कह रहा है?
ਇਹ ਮੈਂ ਕਿਹਾ ਮੁੱਲ ਕਰਾਉਂਦਾ ਪਚਾਸੀ ਨੱਬੇ ਕਰਾ ਲਾ, ਸਹੀ ਦਾ ਤੇ ਮੈਂ ਚਾਚਾ ਪਚੱਤਰ ਹਜ਼ਾਰ ਆਹੀ ਗੱਲ ਆਖੀ ਤੈਨੂੰ, ਤੂੰ ਹੋਰ ਹਜ਼ਾਰ ਘੱਟ ਦੇ।
इन्हें अभी कितने की बोला?
ਹੁਣ ਤਾਂ ਸੱਤਰ ਦੀ ਕਹਿੰਦਾ ਇਹ।
ਜੋੜ ਉੱਤੇ ਕਹਿ ਛੱਡੀ ਇਹਨੂੰ ਭਰਾਵਾ, ਜੇ ਚਿੱਤ ਮਦਾ ਛੱਡਦਾ ਬੱਚਾ।
ओ चाचा कच्ची पीलेगा,
ਕੋਈ ਚੌਲ ਨਹੀਂ ਲੱਗਿਆ, ਕੋਈ ਫੈਵੀਕੁੱਕ ਨਹੀਂ ਲੱਗਿਆ, ਗਰਮ ਕਰਾ ਲਈ, ਪਾਟ ਗਿਆ ਤਾਂ ਗਾਂ ਦੇ ਨਹੀਂ ਨਾਲ ਲਈ। ਹੋਰ ਦੱਸ।
फ्री की के ले जाते, कच्ची पीली गल कर रहे हैं, ठीक है?
ਨਹੀਂ ਸਹੀ ਨਹੀਂ ਹੁੰਦੀ ਬਈ ਯਾਰ, ਨਹੀਂ ਹੁੰਦੀ, ਐਵੇਂ ਭਕਾਈ ਕਰਨ ਦਾ ਕੋਈ ਫਾਇਦਾ ਨਹੀਂ।
हैं ले पकाई कर रहे हैं।
ਨਹੀਂ ਫਿਰ ਐਵੇਂ ਤੂੰ ਟਾਈਮ ਬਰਬਾਦ ਕਰਨ ਵਾਲੇ ਮੇਰਾ ਕਰੇ, ਉਹਦਾ ਕੋਈ ਤੁੱਕ ਨਹੀਂ ਗਾ ਕਿ ਤੁੱਕਾ ਕੋਈ ਨਹੀਂ ਕਹਿ ਤਾ ਬਾਈ ਯਾਰ, ਨਹੀਂ ਘੱਟ ਨਹੀਂ ਨਹੀਂ ਹੁੰਦੀ, ਨਹੀਂ ਹੁੰਦੀ, ਉਹ ਨਹੀਂ ਹੁੰਦੀ ਭਰਾਵਾ, ਉਹ ਨਹੀਂ ਹੁੰਦੀ, ਉਹ ਨਹੀਂ, ਉਹ ਨਹੀਂ ਨਹੀਂ ਫਰਕ ਵਾਲਾ ਗਾ।
ਫਿਰ ਕੀ ਤੋਗਾ, ਫਿਰ ਕੀ ਆਣਾ ਯਾਰ? ਸਾਡੇ ਰਿਖੀ ਨੂੰ ਹੁੰਦੀ ਆ। ਛੱਡ ਬੱਚਾ ਛੱਡ। ਉਹ ਗੱਲ ਸੁਣ ਮੇਰੀ, ਬੱਚਾ ਛੱਡ ਦੇ, ਬੱਚਾ ਤਾਂ ਛੱਡ ਦੇ।
ਨਹੀਂ ਬਾਈ ਯਾਰ, ਐਵੇਂ ਨਹੀਂ ਯਾਰ, ਨਹੀਂ ਕਸਮ ਲੱਗੇ, ਉਹ ਨਹੀਂ ਕੁਛ ਬਣਦਾ ਬਣਦਾ ਜੋ ਬੱਲਾ ਪੱਲਿਓਂ ਜਾਂਦੇ, ਮੈਂ ਕੀ ਪਤਾ ਫਿਰ।
ਛੱਡੀ ਬੱਚਾ ਬਾਈ, ਉਹ ਛੱਡ ਦੇ ਬੱਚਾ ਫਿਰ, ਬੱਚਾ ਤਾਂ ਛੱਡ, ਬੱਚਾ ਛੱਡ, ਉਹ ਛੱਡ ਤਾਂ ਦੇ।
ਉਹ ਬੱਚਾ ਛੱਡ ਕੇ ਦੇਵਾਂਗੇ, ਕਿਹੜਾ ਰੱਖਾਂ ਵਾਲੀ ਆ, ਖੁੱਲੀ ਛੱਡ ਕੇ ਦੇ। ਨਹੀਂ ਬਾਈ ਯਾਰ, ਨਹੀਂ ਨਹੀਂ ਬੱਚਾ ਛੱਡ ਦੇ, ਸੌਦਾ ਉਹਦਾ ਫੇਰ ਹੀ ਫਰਕ ਵਾਲਾ ਦਸ ਹਜ਼ਾਰ ਦਾ ਵੱਟਾ ਪਿਆ ਯਾਰ, ਕੋਈ ਸੌ ਦੋ ਸੌ ਦਾ ਫਰਕ ਉਹਦਾ ਮੈਂ ਬੱਚਾ ਛੱਡਦਾ ਮੈਂ ਇਧਰੋਂ ਕੱਢ ਤੇ ਹੋਰ ਸੱਤ ਹਜ਼ਾਰ ਦਾ ਫਰਕ ਆ।
ਦਸ ਹਜ਼ਾਰ ਦਾ ਫਰਕ ਕਿਵੇਂ ਰਹਿ ਗਿਆ ਬਾਈ?
चाचा को अभी आस दूसरी है, ए, इनको आस दूसरी है।
ਉਹ ਨਹੀਂ ਨਹੀਂ ਉਹਦੀ ਉਹ ਯਾਰ ਉਹ ਬਾਤ ਹੀ ਨਹੀਂ ਯਾਰ, ਉਹ ਬਾਤ ਹੀ ਨਹੀਂ
ਫਿਰ ਕੀ ਆਣਾ ਯਾਰ, ਕੀ ਆਣਾ ਲਾਸਟ ਕੀ ਆ
बलकार इनको आस, हाँ हाँ यार तेरे को
ਆਸ ਦਾ ਬਾਈ। ਇੱਕ ਵਾਰੀ ਤੈਨੂੰ ਆਵਾਜ਼ ਨਹੀਂ ਮਾਰੀ ਬਸ ਵੀ ਜੇ ਉਹ ਹੋਵੇ ਤੈਨੂੰ ਕੋਈ ਪੰਜ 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 ਛੱਡਦਾ ਉਹ ਜੋੜ ਉੱਤੇ ਪੈਣ ਦੀ, ਜੋੜ ਉੱਤੇ ਪੈਣ ਦੀ
ਹੁਣ? ਕੀ ਆਵਾਜ਼ ਮਾਰੀ ਦਾ ਸਵਾਦ ਆ ਫਿਰ? ਖੜ ਜਾ ਯਾਰ, ਕਿੰਨੇ ਦੀ ਆਣਾ? ਹਾਂ ਹਾਂ ਜਾਂ ਨਾ? ਸਾਡੇ ਰਿਖੀ ਦੀ ਹੁੰਦੀ ਆ
ਨਹੀਂ ਹੁੰਦੀ ਬਾਈ, ਪੈਣ ਦੀ ਵੀ ਦਿੰਦੇ।
कच्चा पैसा नहीं लाया चाचा।
ਮੈਂ ਤੈਨੂੰ ਐ ਨਹੀਂ ਆਦਾ ਤੂੰ ਕੱਚਾ ਪੈਸਾ ਲਾ, ਪਰ ਸਾਨੂੰ ਨੁਕਸਾਨ ਹੁੰਦਾ, ਉਹ ਸਾਨੂੰ ਨੁਕਸਾਨ ਹੁੰਦਾ ਸ਼ੇਰਾ।
हाँ गलत, मेरी गल सुन ले, गलत नहीं पैसा लगा है। हाँ चाचा गलत नहीं लाया, ये रोजी पे खड़ और नहीं बिकती चाचा, लांग की बिकती है, तेरी को पेंट की भी फड़के ले चाचा के पड़ा दी और रहने बेचारी को तोड़ ना आए।
ਲਾਂਗ ਦੀ ਵਿਕੂ ਸੌ ਨਹੀਂ ਘੱਟ ਵਿਕਦੀ
और मेरी गल सुन, चंगा नहीं गाय बार बार
ਕੋਈ ਨਹੀਂ ਤੋੜ
तोड़नी नहीं तो फड़ा दे रस्सा ला और बच्चा ले जा, ये बलका ने बोल दिया पक्की छूट,
ਨਹੀਂ ਬਾਈ, ਨਹੀਂ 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 ਬਾਈ, ਉਹ ਨਹੀਂ, ਉਹ
ਗੁਰਮੀਤ, ਉਹ ਜਾਣ ਦੇ ਤੈਨੂੰ।
पक्की छूट कर दी, बस छड़ दे, पक्की छूट कर दे बस।
ਨਾ, ਉਹ ਭਰਾਵਾ ਟੋਪਾ ਪੈਂਦਾ ਨਾ। ਨਹੀਂ ਬਾਈ ਯਾਰ, ਨਹੀਂ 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 ਨਹੀਂ, ਬਸ ਜੋੜ ਉੱਤੇ ਪੈਣ ਦੇ ਲੱਗੂ ਬਸ, ਨਾ ਨੁਕਸਾਨ ਖਾਣਾ ਹੀ ਨਹੀਂ ਸੌ ਦਾ ਨੋਟ ਵੀ ਇਹਦੇ ਚ, ਬਸ ਪੂਰੇ ਕਰਨੇ ਅਸੀਂ।
ਫਿਰ ਕੀ ਆਣਾ ਯਾਰ?
चलो
ਛਿਆਹਠ ਦੀ ਹੁੰਦੀ ਆ ਹੈਂ?
ਨਹੀਂ ਹੁੰਦੀ, ਨਹੀਂ ਹੁੰਦੀ, ਬਸ ਉਵੇਂ ਹੋਊ, ਉਵੇਂ ਹੋਊ, ਭਾਵੇਂ ਘੰਟੇ ਨਾਲ ਹੀ ਭਾਵੇਂ ਦੋ ਵਜੇ ਲਾ ਲਈ ਬੱਚਾ।
ਫਿਰ ਕਿੰਨੇ ਦੀ, ਕਿੰਨੇ ਦੀ ਫਿਰ?
ਹੋਰ ਦੱਸ।
ਸਤਾਹਠ ਦੀ ਹੁੰਦੀ ਆ ਏ ਹੈਂ? ਉਹ ਨਾ ਕਸਵਾ
ਬਸ ਇੰਨੇ ਦੀ ਵੇਚਾਂਗੇ।
और ले ले साढ़े रिखी
ਨਹੀਂ ਭਰਾਵਾ, ਕਾਲੀ ਪੁੱਛ ਲੈ ਯਾਰ ਜੇ ਦਿੰਦਾ ਤਾਂ।
साढ़े साढ़े रिखी की देनी, देख ले कच्ची।
ਨਹੀਂ ਬਈ, ਆਪਾਂ ਸੱਤਰ ਦੀ ਵੀ ਨਹੀਂ ਵੇਚਦੇ ਜੀ।
ਬਸ ਕੁਛ ਨਹੀਂ ਯਾਰ, ਮੇਰੀ ਗੱਲ ਸੁਣ ਧਿਆਨ ਨਾਲ, ਪੰਜ ਸੌ ਸੋੜਾ ਪੈਣ ਦੀ ਯਾਰ।
ਹੋਰ ਦੱਸ। ਨਹੀਂ ਬਈ ਯਾਰ, ਨਹੀਂ ਨਹੀਂ ਬਈ, ਨਹੀਂ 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 ਬਈ, ਨਹੀਂ ਉਹ ਨਹੀਂ ਨਹੀਂ ਬਈ,
ਹਾਂ ਠੀਕ ਆ, ਬਸ ਠੀਕ ਆ, ਮੰਨ ਜਾ ਮੇਰੇ। ਓਏ ਚੱਲ ਹੁਣ ਮੇਰੀ ਰੱਖ ਲੈ।
ਹੁਣ ਮੇਰੀ ਗੱਲ ਸੁਣ ਲੈ ਨਿਰਮਲ, ਹੁਣ ਐਵੇਂ ਨਾ ਭਕਾਈ ਨਾ ਮਾਰ।
ਨਹੀਂ ਨਹੀਂ, ਉਹ ਨਹੀਂ ਨਹੀਂ ਭਰਾਵਾ, ਨਹੀਂ ਨਹੀਂ ਬਈ ਯਾਰ, ਉਹ ਨਹੀਂ ਬਈ, ਉਵੇਂ ਹੀ ਛੱਡਾਂਗੇ
ਹੁਣ ਕੀ ਵੇ?
ਬਾਈ ਨਹੀਂ ਬਾਈ, ਕਹੀਂ ਤਾਂ ਕੁਛ ਨਹੀਂ ਬਣਦਾ, ਫੜਾ ਦੇ ਓਏ,
ਬੱਚਾ।
ਉਹ ਦੱਸ
ਨਹੀਂ ਨਹੀਂ ਯਾਰ,
ਦੇ ਦੇ ਓਏ।
ਯਾਰ
ਨਹੀਂ ਨਹੀਂ, ਨੁਕਸਾਨ ਹੁੰਦਾ ਯਾਰ, ਇੰਨਾ ਦਾ ਘਾਟਾ ਪਾ ਕੇ ਕਿੱਥੋਂ ਪੂਰਾ ਕਰਾਂਗਾ।
ਉਹ ਠੀਕ ਆ, ਹੁਣ ਤਾਂ ਵਧੀਆ ਹੁੰਦਾ ਕੰਮ।
ਨਹੀਂ ਬਾਈ,
ਨਿਰਮਲ,
ਵਧੀਆ ਮੈਨੂੰ ਤਾਂ ਮਹਾਰਾਜ। ਨਹੀਂ ਬਾਈ,
ਉਹ ਭੈਣ ਕੰਜਾ ਨਹੀਂ ਲੋਟ ਆਉਂਦਾ ਉਸੋਂ।
ਇਹ ਜੇ ਤੁਸੀਂ ਟੋਟਾ ਬਾਕੀ ਕਰਦਾ ਕਰਨਾ ਕੋਈ ਨਹੀਂ, ਖਾ ਲੋ ਗੇੜਾ, ਖਾ ਲੋ ਗੇੜਾ, ਹੋਰ ਕੀ ਆ, ਫਰਕ ਹੀ ਆ।
ਉਹ ਹਜੇ ਵੀ ਫਰਕ ਆ ਯਾਰ। ਕੀ ਫਰਕ ਆ ਹੁਣ ਦੱਸ ਲੈ।
ਬਸ ਕਹੇ ਦਾ ਬਾਈ ਯਾਰ, ਨਿਕਲ ਗਿਆ ਮੂੰਹ ਚੋਂ ਨਿਕਲ ਗਿਆ, ਘਟਦੇ ਨਹੀਂ, ਸੌ ਦਾ ਨੋਟ ਨਹੀਂ।
ਕੀ ਰਹਿ ਗਿਆ ਹੁਣ?
ਉਹ ਸਾਡੇ ਰਿਖੀ ਕਿਹਾ ਸੀ, ਇਹ ਬਹੱਤਰ ਦੀਆਂ ਦਾ, ਹੁਣ ਕੋਈ ਰਾਹ ਨਹੀਂ ਪਾਉਂਦਾ। ਉਹਨੇ ਪੰਜ ਸੌ ਕਹਿ ਤਾ ਵੀ ਚੱਲ ਪੰਜ ਸੌ ਛੱਡਦੀ ਸੱਤਰ ਚ, ਹੁਣ ਕੀ?
ਸੱਤਰ ਚੋਂ
ਹਾਂ, ਸੰਨ ਵਾਲੇ ਨੇ ਆ ਕੇ ਪੰਜ ਹਜ਼ਾਰ ਦੀ ਠੋਕੀ ਤਾਂ ਤਾਂ ਵੀ ਨਹੀਂ ਬੋਲ।
ਤੇ ਹੁਣ ਇਹ ਤੂੰ ਸੱਤ ਪੰਜ ਸੌ ਛੱਡਦਾ, ਇਹ ਬਹੱਤਰ ਦੀਆਂ ਦਾ, ਤੇ ਹੁਣ ਕੀ ਰਹਿ ਗਿਆ ਓਏ?
ਹਾਂ, ਇਹ ਬਹੱਤਰ ਦੀਆਂ ਦਾ। ਨਿਰਮਲ, ਇੱਕ ਦਿਨ ਮੈਂ ਦੱਸਾਂ, ਉਹ ਮੇਰੀ ਗੱਲ ਸੁਣ, ਤੂੰ ਦੇਈ ਨਾ ਗਾਂ ਸਾਨੂੰ ਸਾਨੂੰ ਪਰ ਅਸੀਂ ਧੱਕੋ ਧੱਕੀ ਹੋ ਕੇ ਤੇਰੇ ਨਾਲ ਲੈਣੀ ਨਹੀਂ, ਮੁੱਲ ਨਹੀਂ ਤੈਨੂੰ ਮਾੜਾ ਲਾਇਆ, ਬਸ ਤੇ- ਤੈਨੂੰ ਮੁੱਲ ਨਹੀਂ ਗਲਤ ਲਾਇਆ ਹੁਣ।
ਸਾਰੇ ਹੀ ਪਏ। ਹਾਂ ਬਾਈ,
ਨਹੀਂ ਗਾ ਹੁਣ ਗਲਤ ਹੈ ਨਾ, ਇਹ ਗੱਲ ਨਹੀਂ ਮੰਨਦੇ ਇੰਨਾ
ਹਾਂ, ਹੁਣ ਤੈਨੂੰ ਮੁੱਲ ਨਹੀਂ ਲਾਇਆ ਗਲਤ ਕੁਛ ਵੀ ਨਹੀਂ ਯਾਰ।
ਉਹ ਜੋੜ ਪੰਜ ਸੌ ਛਡਾਉਣਾ ਉਹ ਵੀ ਉਹ ਬੰਦੇ ਨੇ ਕਰਤਾ ਦੂਜੇ ਨੇ।
ਇਹ ਬਹੱਤਰ ਦੀਆਂ ਦਾ ਸੀ, ਅਸੀਂ ਅਸੀਂ ਸਾਡੇ ਰਿਖੀ ਦੀਆਂ ਦੇ ਸੀ, ਇਹ ਬਹੱਤਰ ਦੀਆਂ ਦਾ ਸੀ। ਉਹ ਕਾਲੀ ਨੇ ਆ ਕੇ ਤੇ ਸੱਟ ਮਾਰੀ, ਉਹਨੇ ਪੁੱਛਿਆ ਹੀ ਨਹੀਂ ਸਾਤੋਂ, ਕਹਿੰਦਾ ਪੰਜ ਸੌ ਛੋੜ ਆ, ਸੱਤਰ ਚ ਬੱਚਾ ਛੱਡ ਲਓ। ਕੀ ਫਰਕ ਰਿਹਾ?
ਪੁੱਛ ਲੋ, ਰਾਇ ਕਰ ਲੋ, ਕੋਈ ਵਾਰੀ ਗਾਹਕ ਕੋਈ ਵਾਰੀ ਮੁੜ ਕੇ ਔਖਾ ਹੋ ਜੇ।
ਕੀ ਤੋਂ ਪੁੱਛ ਲਗੇ? ਓਏ ਅਸੀਂ ਨਹੀਂ ਪੁੱਛਣਾ ਕਿ ਤੂੰ ਬੱਚਾ ਤੂੰ ਬੱਚਾ ਛ-
ਨਹੀਂ ਬਾਈ,
ਬੱਚਾ ਛੱਡ
ਉਹ ਛੱਡ ਦੇ,
ਉਵੇਂ ਹੋਊ।
ਤੇਰੀ ਮਰਜ਼ੀ ਭਰਾ, ਵੇਚ ਲਾ, ਟਾਈਮ ਆ ਇਹ।
ਫੇਰ ਕਿਉਂ ਦੋ ਹਜ਼ਾਰ ਘੱਟ ਵੇਚ ਜੂ, ਵੇਖ ਕੇ ਰਹੂ ਇਹ।
ਤੇ ਜ਼ਰੂਰ ਅ, ਲੈ ਬੜੀ ਸ਼ਾਬਾਸ਼ ਲੈ ਕੇ ਜਾਏਗਾ ਫਿਰ, ਹੈਂ?
ਦੋ ਹਜ਼ਾਰ ਘੱਟ ਵੇਚ ਜੂ ਜਾਂ ਵੱਧ, ਜਾਂ ਪੰਜ ਵੱਧ ਵੇਚ ਜੂ, ਫਿਰ ਰੌਲਾ ਤਾਂ ਹੋਊਗਾ।
ਨਹੀਂ ਨਹੀਂ, ਬੜੀ ਸ਼ਾਬਾਸ਼ ਹੈਂ, ਸ਼ਾਬਾਸ਼ ਪੱਲੇ ਨਹੀਂ ਬਾਹਰ ਰੌਲਾ ਤਾਂ ਹਾਂ।
ਨਹੀਂ, ਪੰਜ ਵੱਧ ਵੇਚ ਜਾਂ ਦੋ ਹਜ਼ਾਰ ਘੱਟ ਵੇਚ ਜੂ, ਹੋਰ ਇਹ ਚ ਕੀ ਆ? ਇਹ ਮਹਾਰਾਜ ਨੂੰ ਪਤਾ ਹੈ। ਚੰਗੀ ਫੜ ਪੂਰੇ ਪੂਰੇ ਪੈਣ ਦੀ ਹੋ ਗਈ, ਛੱਡ ਬੱਚਾ ਯਾਰ।
ਮਾਰ ਕੇ ਹੋਰ
ਆਪਾਂ ਦੋ ਦੀ ਦੇਣੀ ਹੈ ਇਹਦੇ, ਇੱਕ ਸੌ ਦਾ ਨੋਟ ਨਾ ਛੱਡੀ।
आजा।
ਉਹ ਗੱਲ ਸੁਣ ਓਏ, ਸੌ ਦਾ ਨੋਟ ਤਾਂ ਤੂੰ ਨਾ ਛੱਡੀ, ਪਰ ਮੁੱਲ ਤੈਨੂੰ ਗਲਤ ਨਹੀਂ ਲਾਇਆ।
ਮੈਂ ਤੈਨੂੰ ਐ ਨਹੀਂ ਮੁੱਲ ਅਸੀਂ ਵੀ ਐਵੇਂ ਠੋਕ ਹੀ ਲਾਏ, ਇੱਕ ਵਾਰੀ ਅਸੀਂ ਲਾਇਆ ਸੀ ਅਗਲੇ ਨੂੰ ਫੋਨ ਤੇ, ਇਹ ਹਜ਼ਾਰ ਹੀ ਖੜਤੀ
ਜਿਹਦੇ ਨਾਲ ਸੌਦਾ ਕਰੇਗਾ ਤਿੰਨ ਚਾਰ ਘੰਟੇ ਲਾਏਗਾ। ਛੱਡ ਦੇ ਬੱਚਾ, ਉਹ ਛੱਡ ਦੇ ਯਾਰ। ਲੈ ਦੱਸ ਕੰਨ ਤੇ ਦੱਸ ਹੁਣ ਫਰਕ ਆ ਕੋਈ ਯਾਰ?
ਫਰਕ ਆ ਪੂਰੇ ਵਰਕੇ ਦੀ ਅੱਖੀ ਦੇ।
ਪੂਰੇ ਦਾ ਹੋਗਾ, ਛੱਡ ਦੇ ਹੁਣ।
ਉਹ ਛੱਡ ਦੇ ਚਾਚਾ, ਛੱਡ ਦੇ।
ਨਹੀਂ ਬਾਈ ਯਾਰ, ਚਾਚਾ ਦੇ ਲੋੜ ਨਹੀਂ, ਨਹੀਂ ਹੁੰਦੀ ਪੂਰੇ ਦੀ।
ਚੱਲ ਪੂਰੇ ਦੀ ਛੱਡ ਬਸ। ਲੈ ਦੱਸ ਯਾਰ, ਲੈ ਲੈ।
ਨਹੀਂ ਬਾਈ ਯਾਰ, ਨੁਕਸਾਨ ਹੁੰਦਾ ਭਰਾਵਾ, ਮਿਲਦੀਆਂ ਨਹੀਂ ਪਿੰਡਾਂ 'ਚੋਂ।
ਉਹ ਨੁਕਸਾਨ ਨਾ ਹੁੰਦਾ ਫਿਰ ਤੂੰ ਫਰਕ ਰੱਖ ਸੌਦੇ 'ਚ।
ਨੁਕਸਾਨ ਨਾ ਹੁੰਦਾ ਫਿਰ ਤੁਸੀਂ ਕਹਿੰਦੇ ਟੱਕ ਮਾਰ।
ਲੈ ਨਾ ਉਹ ਜਾ ਯਾਰ ਟੱਕ ਮਾ ਤੂੰ, ਤੁਸੀਂ ਕਦਰ ਨਹੀਂ ਕਰਦੇ, ਸਮਝ ਗਿਆ ਨਾ?
ਨਹੀਂ ਨਹੀਂ, ਸਹੀ ਗੱਲ ਹੈ।
ਚੱਲ ਖਮਸਾ ਉੱਤੇ ਐ, ਛੱਡ ਬੱਚਾ, ਛੱਡ ਓਏ ਕੰਜਿਆ।
ਉਹ ਪੂਰੇ ਨੂੰ ਛੱਡਦਾ। ਉਹ ਨਾ ਮੋੜ ਯਾਰ, ਮੈਂ ਕੀ ਆਣਾ
ਝਾੜ ਲੈਂਦੇ ਹੁਣ ਸਾਨੂੰ ਭੈਣ ਦੀ ਤੇ ਮਾਝੀ ਦੇ ਹੀ ਹੋ ਜੇ ਕੇਸ ਕਰ ਲੈਂਦੇ ਸ਼ੌਂਕ ਪੂਰਾ ਹੁਣ।
ਹੈਂ?
ਨਹੀਂ ਇੰਨੀ ਤਾਂ ਤੁਹਾਡੇ ਦੌਣੀ ਤੇ ਬੰਨੀ ਜਾਵਾਂਗੇ ਭੈਣ। ਪੰਜ ਸੌ ਛੋੜ ਕਰਾਉਣੇ, ਹਜ਼ਾਰ ਕਰਾ ਲਵਾਂਗੇ, ਵੱਧ ਆਹੀ ਹੈ। ਇੰਨੀ ਕੁ ਤਾਂ ਰੱਖੋਗੇ ਹੀ।
ਉਹ ਜਾਣ ਦੇ।
ਨਹੀਂ ਯਾਰ, ਨਹੀਂ ਯਾਰ, ਉਹ ਘੱਟ ਵੇਚਣੀ ਸਾਡਾ ਬੰਦਾ ਸਮਾਨ ਹੀ ਮਾਝੀ ਦਾ, ਤੂੰ ਚਗਲ ਮਰੀ ਜਾਂਦਾ ਕਹਿੰਦਾ ਜਿਹੜੀ ਸ਼ੋਰ ਜਿਹਾ ਇਹਦਾ ਸਾਂਝੀ ਜਿਹੜੇ ਨਾਲ ਸਾਂਝੀ ਆ ਉਹਨੂੰ ਫੋਨ ਲਾਇਆ ਸੀ, ਉਹ ਘੱਟ ਕਿਉਂ ਕਹਿਦਾ ਤੂੰ?
ਹੈਂ ਫੇਰ ਕਿੰਨੇ ਦੀ? ਕੌਣ ਕਹਿੰਦਾ? ਹੈਂ ਅੱਛਾ ਛੱਡ ਦੇ ਬੱਚਾ ਯਾਰ, ਆਖੇ ਲੱਗ ਜਾ।
ਨਹੀਂ ਭਾਈ,
ਹੈਂ ਉਹ ਕੰਤੇ ਦੱਸ ਯਾਰ,
ਨਹੀਂ ਚੰਗੀ ਆ।
ਉਹ ਚੰਗੀ ਕਰਕੇ ਲੈਨੇ ਆ ਬਈ, ਮਾੜੀ ਆਪਾਂ ਫਾਇਦੇ ਦੇਣੀ ਆ।
ਉਹਨੇ ਸਿਰੇ ਦੀ ਗੱਲ ਕਹਿਤੀ, ਸਿਰੇ ਦੀ ਗੱਲ ਕਹਿਤੀ ਉਹਨੇ। ਇਹ ਭਲੇ ਮਾਨਸਾ ਬਾਈ ਇਹ ਕਿਉਂ ਵੀ
ਆ ਛੱਡ ਦੇ। ਓਏ ਓਏ
ਝਾੜ ਝਾੜ ਦੇਈ ਜਾਂਦਾ ਤੁਹਾਨੂੰ, ਉਹ ਦੱਸ ਕੀ ਕਰ ਦਗੇ। ਕਹੇ ਤਾਂ ਬੱਚਾ ਹੁਣ ਛੱਡ ਲਈ, ਭਾਵੇਂ ਘੰਟੇ ਨਹੀਂ ਛੱਡ ਲਈ।
ਤਾਂ ਪੂਰੇ ਸੱਤਰ ਦੀ ਆ।
ਨਹੀਂ ਹੁੰਦੀ ਬਈ ਯਾਰ,
ਉਹ ਛੱਡ ਦੇ ਯਾਰ, ਕਿਉਂ ਐ ਕਰੀ ਨਾ ਕੰਜਰ ਦੇ, ਤੂੰ ਜਮਾ ਕਮਾਲ ਕਰੀ ਨਾ ਯਾਰ ਅੱਜ ਤਾਂ।
ਬਈ ਯਾਰ ਕੀ ਫਾਇਦਾ ਐਵੇਂ ਕੋਈ ਬਣੇ ਹੀ ਕੁਛ ਨਾ। ਕੋਈ ਨਹੀਂ ਡਰ ਨੂੰ ਇਹਨੂੰ ਕਹਿੰਦੇ, ਡਰ ਨੂੰ ਇਹਨੂੰ
ਹੈਂ
ਬੁੜੀ ਨਹੀਂ ਡਰਦੀ, ਬੁੜਾ ਤੁਹਾਡਾ ਕੋਲੇ ਹੋ ਜਾਂਦਾ।
ਕਹਿੰਦੇ।
ਨਹੀਂ
ਇਹਦਾ ਢਿੱਡ ਲੱਗਦਾ, ਇਹ ਤੋਂ ਨਹੀਂ ਡਰਦੀ ਪੰਡਤ ਜੀ ਦਾ।
ਹਾਂ, ਕੀ ਗੱਲ ਕੀ ਕੋਈ ਨਹੀਂ ਕਰਾ, ਆਪਣਾ ਹੀ ਮੁੰਡਾ ਤਾਂ ਹੀ ਮੈਂ ਹੈ।
ਦੱਸ ਯਾਰ ਚਾਚਾ, ਕੋਈ ਨਿਆਂ ਹੀ ਨਹੀਂ ਦਿੰਦਾ ਬੰਦਾ। ਬਹੱਤਰ ਦੀ ਕਹਿੰਦਾ ਯਾਰ, ਬਹੱਤਰ ਦੀ।
ਤੇ ਤੁਸੀਂ
ਸੱਤਰ।
ਦੋ ਹਜ਼ਾਰ ਦੇ ਰੌਲਾ ਜੀ,
ਇਹ ਇਹਦੀ ਸੌ ਵੀ ਨਾ ਛੱਡੀ। ਮੈਂ ਸਾਢੇ ਪੈਣ ਦੀ ਹਜ਼ਾਰ ਘੱਟ ਦੇ ਦੇ, ਪੰਜ ਸੌ ਘੱਟ
ਉਹ ਛੱਡਣਾ ਤਾਂ ਪਊਗਾ, ਇਹ ਬਾਬੇ ਹੁੰਦੇ ਐ।
ਓਏ ਥੋੜੋ ਗੱਲ ਆ ਯਾਰ, ਨਿੰਮੇ ਐ ਨਹੀਂ ਸੌਦਾ ਹੁੰਦਾ ਹੁੰਦਾ ਜਿਵੇਂ
ਦੇ, ਦੋ ਘੱਟ ਦੇ ਦੇ, ਵੀਹ ਦੀ
ਨਹੀਂ ਨਿਰਮਲ ਹੈ ਤਾਂ
ਤੂੰ ਕਰ।
ਵੇਚਾਂਗੇ ਫਿਰ।
ਨਾ ਤਾਂ ਬੱਚਾ ਛੱਡ।
ਨਹੀਂ ਹੁੰਦੀ ਪੰਡਤ ਜੀ ਲਾਂਗ ਉੱਤੇ, ਨਹੀਂ ਲਾਂਗ ਉੱਤੇ ਦਿੰਦਾ ਮੈਂ।
ਮੈਂ ਕਿਹਾ ਨਹੀਂ ਦਿੰਦੇ ਅਸੀਂ ਲਾਂਗ। ਫੌਂਸੀ
ਸਿਆਣਾ ਬੰਦਾ ਤੂੰ, ਫਿਰ ਤੂੰ ਆਖਿਆ ਮੇਰੀ ਰੱਖੀ ਨਹੀਂ ਗਿਣੀ,
ਹਾਂ ਫੌਂਸੀ
ਨਾ ਨਾ ਜੋੜ ਨਖਰਾਈ ਇਸ ਦੀ ਯਾਰ।
ਇਹ ਠੀਕ ਹੈ ਯਾਰ, ਜੋੜਾ
ਨੁਕਸਾਨ ਹੁੰਦਾ
ਨੁਕਸਾਨ ਫਿਰ ਇਹ 'ਚ ਕਿੰਨਾ ਕੁ ਨੁਕਸਾਨ?
ਹੈ।
ਹਜ਼ਾਰ ਨਹੀਂ ਦਿੰਦੇ ਯਾਰ, ਬਾ ਗੱਲ ਖਤਮ।
ਨਹੀਂ ਨਹੀਂ ਹੁੰਦੀ, ਨਹੀਂ ਜੀ, ਨਹੀਂ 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 ਨਹੀਂ
ਛੱਡ ਬੱਚਾ,
ਉਹ ਫਿਰ ਹੁਣ ਉਹ ਚਾਚੇ ਤੋਂ ਲੈ ਲਈ ਫਿਰ ਯਾਰ।
ਨਹੀਂ ਨਹੀਂ ਬਾਈ ਯਾਰ, ਨਹੀਂ। ਉਹ ਉਹ ਕਿਉਂ ਮੈਂ ਵਕਾ ਨੂੰ ਭੈਣ ਚੋਦਾ। ਨਹੀਂ ਬਾਈ ਯਾਰ, ਨਹੀਂ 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 ਬਾਈ ਯਾਰ, ਨਹੀਂ ਨਹੀਂ ਪੰਡਤ ਜੀ ਹੋ ਉਵੇਂ ਹੈ।
ਉਹ ਪਰਾਂ ਹੋ ਚਾਚਾ, ਕੀ ਯਾਰ ਦੱਸ, ਜਾ ਚਾਚੇ ਕੋਲ। ਉਹ ਚਾਚਾ
ਨਹੀਂ ਬਾਈ ਯਾਰ, ਬਲਕਾਰ ਨਹੀਂ ਨਹੀਂ ਬਲਕਾਰ ਬਾਈ ਯਾਰ, ਤਾਂ
ਦਸ ਹਜ਼ਾਰ ਲੈ ਕੀ ਕਰੀ ਜਾਂਦਾ ਯਾਰ।
ਘੱਟ ਨਹੀਂ ਵੇਚਦੇ, ਸੌ ਵੀ ਨਿਕਲ ਗਈ ਮੂੰਹ ਚੋਂ ਨਿਕਲ ਗਈ ਹੁਣ।
ਵੀ ਕੀ ਜਾਂਦੀ ਆ ਹੋਰ ਵਿਕ ਜੂ ਦਸ ਮਿੰਟ।
ਉਹ ਯਾਰ ਬੱਚਾ ਤਾਂ ਛੱਡ ਦੇ, ਉਹ ਬੱਚਾ ਤਾਂ ਛੱਡ ਦੇ ਯਾਰ,
ਨਹੀਂ ਉੱਡੀ ਬਾਈ ਯਾਰ ਬਣਦਾ ਹੁੰਦਾ ਕੋਈ ਨਹੀਂ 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 ਬੱਚਾ ਖੜਾ ਯਾਰ,
ਬੱਚਾ ਦਾ ਖੜਾ ਕਰ ਲਾ।
ਬੱਚਾ ਤਾਂ ਛੱਡ ਦੇ ਇੱਕ ਵਾਰ ਯਾਰ।
ਬੱਚਾ ਖੜਾ ਹੋਊ ਉਵੇਂ, ਘੱਟ ਸੌ ਵੀ ਨਹੀਂ ਹੁੰਦੀ।
ਤੂੰ ਬੱਚਾ ਤਾਂ ਛੱਡੇਂਗਾ ਕਿ ਨਹੀਂ?
ਬੱਚਾ ਖੜਾ ਕਰ ਦੇਣਾ, ਲੰਗੜਾ ਲੂਲਾ ਹੋਇਆ ਛੱਡਦੀ ਨਹੀਂ, ਮੈਂ ਘੱਟ ਵੇਚਣੀ ਨਹੀਂ।
ਤੂੰ ਨਾ ਛੱਡੀ।
ਓਏ ਇਹਨੂੰ ਕਿਉਂ ਮਾਰਦਾ? ਤੂੰ ਦੱਸ ਦੇ ਗੱਲ ਤਾਂ ਅੰਦਰ ਕਰ ਯਾਰ, ਮੈਂ ਛੱਡ
ਉਹ ਯਾਰ ਇੱਕ ਮਿੰਟ, ਉਹ ਚਾਚਾ ਖੜਾ ਨਾ ਯਾਰ।
ਹੈ ਜੋੜ ਦੀ ਪੰਜ ਸੌ ਛੋਟ ਆ ਵਿੱਚ। ਉਹ ਛੱਡ ਦੇ
ਨਹੀਂ ਹੁੰਦੀ ਬਾਈ, ਨਹੀਂ ਸੌ ਹੀ ਛੱਡਣਾ ਬਸ,
ਉਹ
ਯਾਰ, ਆ ਕੋਈ ਗੱਲ ਆ?
ਸੌ ਹੀ ਛੱਡਣਾਗਾ।
ਇਹ ਜਦ ਕਰਦਾ।
ਉਹ ਗੱਲ ਸੁਣ ਮੇਰੀ, ਕਿਸੇ ਤੀਜੇ ਬੰਦੇ ਦੀ ਕਦਰ ਕਿਸੇ ਦੀ ਕਰੀ ਦੇ।
ਛੋਡੀ ਬਹੁਤ ਤਾਰੀ, ਛੋਡੀ ਬਹੁਤ ਤਾਰੀ ਕਰੀ ਆ ਬਾਈ ਯਾਰ, ਬਹੁਤ ਤਾਰੀ।
ਔਰ ਜਿੰਨੀ ਅਸੀਂ ਕੀਤੀ ਸਾਡੀ ਨਹੀਂ ਕੀਤੀ ਤੂੰ, ਜਿੰਨੀ ਅਸੀਂ ਤੇਰੀ ਕਰਦੇ ਨਾ ਉਨੀ ਨਹੀਂ ਕਰਦਾ ਤੂੰ।
ਉਹ ਬਥੇਰਿਆਂ ਦੀ ਕਰੀ ਆ, ਪਹਿਲੀ ਵਾਰ ਨਹੀਂ ਕਰੀ।
ਹੁੰਦੀ ਹੈ ਲਾਂਗ ਉੱਤੇ ਕਿ ਨਹੀਂ ਹੁੰਦੀ?
ਵੇਚਾਂਗੇ ਇਹਨੂੰ ਹੁਣ ਬਣ ਗਿਆ ਸਰੀਰ ਸੂਰ ਦਾ ਸਾਰਾ ਸਾਲਾ ਝਾੜਾ ਝਾੜੀ ਕਰਤੀ।
ਪਰਾਂ ਤਾਂ ਹੋ ਜਾ, ਕੁਛ ਨਹੀਂ, ਬਸ ਪਾਸੇ ਹੋ ਜਾ ਬਸ ਤੂੰ।
ਦੱਸ ਦੇ ਮੈਂ ਪਰੀ ਐ, ਦੱਸ ਦੇ ਪਾਸੇ ਹੀ ਐ। ਬੱਚੀ ਲਾ ਨਾ, ਮੈਂ ਕੋਈ ਬੱਚੇ ਬੱਚੀ ਦਾ ਕੋਈ ਚੱਕਰ ਨਹੀਂ, ਇਹਨੂੰ ਕਿਉਂ ਖਿੱਚੀ ਪਤਾ ਮੈਂ ਆਪ ਲਾ ਦਿੰਦਾ ਲਾ ਦਿੰਦੇ ਆ।
ਲਾ ਵੱਛੀ ਲਾ, ਲਾ ਵੱਛੀ ਥੱਲੇ ਲਾ।
ਸੌ ਛੋੜ ਗੁਰਿਆ
ਉਹ ਤੂੰ ਛੋੜ ਲਾ ਤੂੰ
ਕਿਹੜੀ ਬਾਈ ਨਗਦ ਰੁਪਈਏ, ਗੱਲਾਂ ਸਾਰੀਆਂ ਖੋਲ ਲਾ ਨਾਲੇ। ਇੱਕ ਮਿੰਟ ਨਿਆਣਾ ਦੇ ਮੁੰਡਿਆਂ ਨੂੰ ਕੋਈ ਚੱਕਰ ਹੀ ਨਹੀਂ ਆ ਧਾਰ ਸਰ ਵੀ ਨਿਆਣਾ ਦੇ ਬਈ
ਪਸਮਾਗਾ। ਇਹ ਤਾਂ ਬੰਦਾ ਹੀ ਨਹੀਂ ਇਹੋ ਜਿਹਾ।
ਹੈ
ਲੋੜ ਹੀ ਨਹੀਂ ਮਿਲਾਦਾ, ਲੋੜ ਤਾਂ ਹੈ ਨਹੀਂ।
ਹੈ ਲੋੜ ਦੇ ਬਈ ਦੋਵੇਂ ਪਾਏ ਬਈ। ਸਾਡੇ ਖੇਤ ਦਾ ਗਵਾਂਢੀ ਬੰਦਾ ਫਿਰਦਾ, ਮਹਾ ਗਾਂ ਲੈ ਜਾ ਘਰੋਂ ਫੇਰ ਪੈਸੇ ਲੈਵਾਂਗੇ, ਹੋਰ ਦੱਸ ਕੀ ਕਰਦੇ ਆ। ਉਹਨੂੰ ਆਇਆ ਮੈਂ ਟਰਾਈ ਮਾਰ ਲਾਂ। ਹੈਂ ਇਹ ਤਾਂ ਦਹੀਂ ਖਾਧੀ ਸੀ ਇਹਨਾਂ ਦੀ, ਰੁਪਈਏ ਨਗਦਾ ਨਾ
ਤੇਰੇ ਹੋਣੇ ਲੱਗਦੇ ਜੇਬ ਚ।
ਉਹਦੇ ਪੰਜ ਸੌ ਰੱਖ ਗਿਆ ਉਹ ਰਾਮਪੁਰੇ ਵਾਲਾ।
ਅੱਛਾ,
ਹੋਰ ਭਾਇਆ ਨਹੀਂ ਨਹੀਂ
ਓਏ ਘਰੇ ਖੋ ਮਈਆਂ ਹੈ ਨਹੀਂ ਕੋਈ ਘਰੇ?
ਦੋ ਕੱਲ ਤੋਂ ਨੌਲੇ ਪਾਵਾਂਗੇ, ਸਿਰਾ ਹੀ ਆ।
ਕੀ ਭਾਅ ਦੇਣਾ?
ਪਾ ਦੇ ਤਿੰਨ ਲੱਖ ਦੀਆਂ ਦੋਵੇਂ। ਸਾਲੀ ਦੇ ਕੋਪਾਂ ਵਾਲੇ ਥਾਂ ਲੱਗਿਆ, ਦੇ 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 ਕਰੀ ਜਾਂਦਾ ਸੀ, ਜੀ ਨਹੀਂ ਕਰਦਾ ਦੇਣ ਨੂੰ।
ਕਿਹੜਾ ਸਬਲ ਨੇ ਲਈ ਸੀ?
ਹਾਂ ਨਾ ਕੋਈ ਚੌਲ ਲੱਗਣਾ, ਫੈਵੀਕੁੱਕ ਲੱਗਿਆ ਤੇ ਇਹਦੀ ਡਾਕਟਰ ਲੱਗੇ ਫੈਵੀਕੁੱਕ ਤੇ ਚੌਲ ਲੈ ਕੇ ਫਿਰਦੇ ਨੇ ਕਿਸੇ ਦੀ ਹੱਥ। ਬਸ ਉਹ ਕੀ ਮੰਗਿਆ ਨਾ ਇਹਦਾ? ਮੈਂ ਕਿਹਾ ਸੱਠ ਹਜ਼ਾਰ ਰੁਪਏ ਜੀ। ਉਹ ਟੈਨਸ਼ਨ ਹੀ ਨਾ ਲੈ ਬਲਕਾਰ ਯਾਰ, ਇਹਦਾ ਤੈਨੂੰ ਤਾਂ ਦਿੱਤੀ ਵੀ ਨਗਦਾਂ ਵਾਲਾ ਗਾਹਕ ਆ। ਧਾਰ ਕੇ ਨੂੰ ਦਿੰਦੇ ਸੀਗੇ ਆਪਾਂ, ਪੰਜ ਲੱਖ ਦਿੰਦਾ ਅਗਲਾ। ਲੈਣ ਦੀ ਸੱਠ ਹਜ਼ਾਰ ਦਿੱਤੀ ਆ ਇਹ।
ਚਲੋ ਜੀ
ਤੂੰ ਹੱਥ ਨੇ ਬਣਵਾਵੇਂਗਾ ਜਦੋਂ ਬੱਚਾ ਲੱਗਣਾ ਉਹ ਲਵੋਗੇ ਤੁਸੀਂ।
ਚੱਲ ਖੋਲ।
ਲੈਣੀ ਆ ਅੱਸੀ ਹਜ਼ਾਰ ਦੀ। ਚੱਲ ਓਏ,
ਨਗਦੀ ਆ ਨਾ, ਨਾਲੇ ਮੁੜ ਕੇ ਵੱਟ ਜਾਣਾ ਕਰੀ ਚੱਲੀ ਉੱਥੇ ਫਿਰ ਤੂੰ ਆ ਕੇ ਵੀਹ ਉਤਨਾ ਬਾਈ ਮਿਲੂਗਾ ਤੈਨੂੰ ਤੇ ਪੰਜਾਹ ਰੋਕਾਂਗੇ।
ਉਹ ਤੂੰ ਚੱਲ,
ਕਿਉਂ ਬਈ?
ਪੈਸੇ ਦਿੰਨੇ ਆ ਤੈਨੂੰ, ਕੋਈ ਨਹੀਂ। ਉਹ ਚੱਲ ਤੋਰ,
ਆ ਫਿਰ ਗੱਲ ਕਰੀ, ਉਹ ਪੈਸੇ ਦਿੰਨੇ ਆਖਿਆ ਇਹਨੇ ਵੀਡੀਓ ਦੇ ਵਿੱਚ।
ਦਿੰਨੇ ਆ, ਦੇਵਾਂ ਪੈਸੇ, ਪੈਸੇ ਦੇਵਾਂਗੇ।
ਕੁਆਚਨ ਮਾਰ ਕੇ।
ਉੱਥੇ ਲਿਜਾ ਕੇ ਇਹਨੂੰ ਕੋਲ ਅਸੀਂ ਕੀ ਲਿਆ ਤੇਥੋਂ ਕਰਨਾ ਇਹਨੂੰ ਕਹਿ।
ਹੈਂ, ਆ ਲੈ ਫੜੋ ਬਈ ਓਏ, ਲੈ ਪਾਰਸ।
इधर बंद, एक नंबर पे बंद।
ਇਹ ਬੜਾ ਰੌਲਾ ਪਾਉਂਦਾ ਤੂੰ ਕਾਕਾ ਨਾ।
ਓਏ ਕੰਮ ਨਹੀਂ ਵਧੀਆ ਹੁੰਦਾ, ਦੋ ਸੌ ਰੱਖ ਲਓ ਵੀਰੇ, ਇੰਨਾ ਦਾ ਨਫਾ ਡਾਕਾ ਨਹੀਂ ਹੈਗਾ ਉਹ।
और मैं डाल दूंगा खाते और खाते में डाल दूंगा।
ਨਹੀਂ ਨਹੀਂ, ਮੈਂ ਤੈਨੂੰ ਮੋੜਦਾ ਪੰਜ ਸੌ ਦੇ ਲੈ, ਮੇਰੇ ਤੋਂ ਲੈ ਲਾ।